ਦਿਲ ਹੀ ਉਦਾਸ ਏ ਜੀ, ਬਾਕੀ ਸਭ ਖੈਰ ਏ।
ਪੰਜਾਬੀ ਸ਼ਾਇਰੀ ਦਾ ਵੱਡਾ ਨਾਮ Surjit Patar ਹੁਣ ਇਸ ਦੁਨੀਆ ਵਿੱਚ ਨਹੀਂ ਰਹੇ। ਉਹਨਾਂ ਦਾ 11 ਮਈ ਨੂੰ ਲੁਧਿਆਣੇ ਵਿਚਲੇ ਆਪਣੇ ਘਰ ਵਿੱਚ ਦੇਹਾਂਤ ਹੋ ਗਿਆ ਹੈ। ਅੱਜ ਆਪਾਂ ਤੁਹਾਡੇ ਨਾਲ Surjit Patar ਦੀਆਂ ਕੁਝ ਗੱਲਾਂ, ਕੁਝ ਕਿੱਸੇ ਸਾਂਝੇ ਕਰਾਂਗੇ। ਉਮੀਦ ਕਰਦਾ ਹਾਂ ਤੁਹਾਨੂੰ ਜ਼ਰੂਰ ਪਸੰਦ ਆਉਣਗੇ। ਸਭ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ, ਤਾਂ ਜੋ ਆਉਣ ਵਾਲੀਆਂ ਵੀਡੀਓ ਵੀ ਤੁਸੀਂ ਵੇਖ ਸਕੋ। ਤਾਂ ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। Surjit Patar ਦਾ ਜਨਮ ਸਾਲ 1945 ਵਿੱਚ ਹੋਇਆ ਸੀ। ਉਹਨਾਂ ਦੇ ਪਿਤਾ ਦਾ ਨਾਮ ਗਿਆਨੀ ਹਰਭਜਨ ਸਿੰਘ ਤੇ ਮਾਤਾ ਦਾ ਨਾਮ ਸ਼੍ਰੀਮਤੀ ਗੁਰਬਖਸ਼ ਕੌਰ ਸੀ। ਉਹ ਜਲੰਧਰ ਨੇੜਲੇ ਪਿੰਡ ਪੱਤੜ ਕਲਾਂ ਨਾਲ ਸੰਬੰਧ ਰੱਖਦੇ ਸਨ। ਉਹ ਚਾਰ ਭੈਣਾਂ ਤੋਂ ਬਾਅਦ ਜਨਮੇ ਸਨ ਤੇ ਉਹਨਾਂ ਤੋਂ ਬਾਅਦ ਇੱਕ ਛੋਟਾ ਭਰਾ ਹੋਇਆ ਸੀ। Surjit Patar ਨੇ ਆਪਣੀ ਕਵਿਤਾ ਦਿਲ ਹੀ ਉਦਾਸ ਹੈ ਬਾਕੀ ਸਭ ਖੈਰ ਬਾਰੇ ਦੱਸਿਆ ਕਿ ਇਹ ਕਵਿਤਾ ਉਹਨਾਂ ਨੇ ਆਪਣੇ ਬਚਪਨ ਨੂੰ ਯਾਦ ਕਰਦਿਆਂ ਲਿਖੀ ਸੀ। ਸਭ ਤੋਂ ਪਹਿਲਾਂ ਸੁਣੋ ਤੁਸੀਂ ਉਹਨਾਂ ਦੀ ਜ਼ੁਬਾਨ ਵਿੱਚ ਉਹਨਾਂ ਦੀ ਕਵਿਤਾ।
ਦੂਰ ਇੱਕ ਪਿੰਡ ਵਿੱਚ ਨਿੱਕਾ ਜਿਹਾ ਘਰ ਸੀ, ਕੱਚੀਆਂ ਸੀ ਕੰਧਾਂ, ਉਹਦਾ ਬੋੜਾ ਜਿਹਾ ਦਰ ਸੀ। ਅੰਮੀ ਮੇਰੀ ਚਿੰਤਾ ਤੇ ਬਾਪੂ ਮੇਰਾ ਡਰ ਸੀ। ਉਦੋਂ ਮੇਰੀ ਔਧ ਯਾਰੋ ਮਸਾਂ ਫੁੱਲ ਭਰ ਸੀ। ਤੇ ਮੈਲੀ ਜਿਹੀ ਸਿਆਲ ਦੀ ਉਹ ਧੁੰਦਲੀ ਸਵੇਰ ਸੀ, ਸੂਰਜ ਦੇ ਚੜ੍ਹਨ 'ਚ ਹਾਲੇ ਬੜੀ ਦੇਰ ਸੀ। ਪਿਤਾ ਪਰਦੇਸ ਗਿਆ ਜਦੋਂ ਪਹਿਲੀ ਵੇਰ ਸੀ, ਮੇਰੀ ਮਾਂ ਦੇ ਨੈਣਾਂ ਵਿੱਚ ਹੰਝੂ ਤੇ ਹਨੇਰ ਸੀ। ਹਾਲੇ ਤੀਕ ਨੈਣਾਂ ਵਿੱਚ ਮਾੜੀ ਮਾੜੀ ਗਹਿਰ ਏ, ਦਿਲ ਹੀ ਉਦਾਸ ਏ ਜੀ, ਬਾਕੀ ਸਭ ਖੈਰ ਏ।
Surjit Patar ਦੱਸਦੇ ਨੇ ਕਿ ਉਹ ਜਦੋਂ ਦੂਜੀ ਜਮਾਤ 'ਚ ਪੜ੍ਹਦੇ ਸਨ ਤਾਂ ਉਹਨਾਂ ਦੇ ਪਿਤਾ ਕਮਾਈ ਕਰਨ ਲਈ ਉੱਤਰੀ ਅਮਰੀਕਾ ਵਿੱਚ ਚਲੇ ਗਏ ਸਨ, ਜਿੱਥੇ ਉਹਨਾਂ ਨੇ ਰੇਲਵੇ ਟਰੈਕ ਬਣਾਉਣ ਦੌਰਾਨ ਕਾਰੀਗਰ ਵਜੋਂ ਕੰਮ ਕੀਤਾ ਸੀ। ਪਾਤਰ ਸਾਹਿਬ ਦੱਸਦੇ ਨੇ ਕਿ ਉਹਨਾਂ ਦੇ ਪਿਤਾ 4-5 ਸਾਲ ਬਾਅਦ ਵਿਦੇਸ਼ ਤੋਂ ਆਇਆ ਕਰਦੇ ਸਨ। ਇਸ ਲਈ ਉਹ ਜ਼ਿਆਦਾ ਸਮਾਂ ਆਪਣੀ ਮਾਂ ਤੇ ਭੈਣਾਂ ਕੋਲ ਰਹੇ ਤੇ ਉਹਨਾਂ ਦੱਸਿਆ ਕਿ ਉਹਨਾਂ ਆਪਣੇ ਬਚਪਨ ਨੂੰ ਯਾਦ ਕਰਦਿਆਂ ਇਹ ਸਤਰਾਂ ਲਿਖੀਆਂ ਸਨ। Surjit Patar ਦੱਸਦੇ ਨੇ ਕਿ ਸਾਹਿਤ ਅਤੇ ਸੰਗੀਤ ਵੱਲ ਉਹਨਾਂ ਦੀ ਖਿੱਚ ਬਚਪਨ ਵਿੱਚ ਹੀ ਵਿਕਸਿਤ ਹੋ ਗਈ ਸੀ। ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਪਿੰਡ ਵਿੱਚ ਜਦੋਂ ਕਦੇ ਵੀ ਢਾਡੀ, ਰਾਗੀ ਜਾਂ ਗਾਇਕ ਆਉਂਦੇ ਸਨ ਤਾਂ ਬਹੁਤ ਰੋਮਾਂਚਿਤ ਹੁੰਦੇ ਸੀ। ਪਾਤਰ ਸਾਹਿਬ ਦੱਸਦੇ ਨੇ ਕਿ ਪਰਿਵਾਰ ਅਤੇ ਪਿੰਡ ਵੀ ਉਹਨਾਂ ਨੂੰ ਸੰਗੀਤ ਨਾਲ ਭਰਿਆ ਜਾਪਦਾ ਸੀ।
ਪਾਤਰ ਸਾਹਿਬ ਦੱਸਦੇ ਨੇ ਕਿ ਇੱਕ ਵਾਰ ਮੈਂ ਦਰਬਾਰ ਸਾਹਿਬ ਗਿਆ ਤਾਂ ਮੇਰੇ ਮਨ ਵਿੱਚ ਇਹ ਦ੍ਰਿਸ਼ ਬੇਹੱਦ ਕਮਾਲ ਦਾ ਸੀ। ਉਹ ਇਮਾਰਤ, ਫਿਰ ਸਰੋਵਰ ਦਾ ਉਸ ਵਿੱਚ ਅਕਸ ਅਤੇ ਗਾਇਨ, ਜਿੱਥੇ ਸ਼ਬਦ ਤੇ ਸੰਗੀਤ ਘੁਲੇ ਹੋਏ ਹਨ। ਪਾਣੀ ਹੈ, ਇਮਾਰਤ ਹੈ। ਮੇਰੇ ਮਨ ਵਿੱਚ ਰਹਿੰਦਾ ਸੀ ਕਿ ਮੈਂ ਵੀ ਇਸ ਤਰ੍ਹਾਂ ਗਾ ਸਕਾਂ, ਲਿਖ ਸਕਾਂ। ਮੇਰੀ ਜ਼ਿੰਦਗੀ ਵਿੱਚ ਕਦੇ ਕੁਝ ਹੋਰ ਬਣਨ ਦੀ ਇੱਛਾ ਨਹੀਂ ਸੀ ਹੋਈ। ਮੈਂ ਜਾਂ ਤਾਂ ਸੰਗੀਤਕਾਰ ਬਣਨਾ ਚਾਹੁੰਦਾ ਸਾਂ ਜਾਂ ਫਿਰ ਕਵੀ। ਪਾਤਰ ਸਾਹਿਬ ਦੱਸਦੇ ਨੇ ਕਿ ਸਾਡੇ ਘਰ ਸਾਰੀਆਂ ਕਿਤਾਬਾਂ ਮੁੱਕ ਜਾਂਦੀਆਂ ਸੀ ਤਾਂ ਉਹ ਆਪਣੀ ਭੈਣ ਦੇ ਸਹੁਰੇ ਕਿਤਾਬਾਂ ਪੜ੍ਹਨ ਚਲੇ ਜਾਂਦੇ ਸਨ। ਉਹਨਾਂ ਦੱਸਿਆ, ਮੈਂ ਕਈ ਵਾਰੀ ਅਖਬਾਰ ਦੇ ਅੱਖਰ ਕੱਟ ਕੇ ਕਵਿਤਾ ਬਣਾਉਂਦਾ ਕਿਉਂਕਿ ਖੁਦ ਨੂੰ ਪ੍ਰਿੰਟ ਵਿੱਚ ਦੇਖਣਾ ਚਾਹੁੰਦਾ ਸੀ, ਜਾਂ ਮਿੱਟੀ ਦੇ ਲਾਊਡ ਸਪੀਕਰ ਬਣਾ ਕੇ ਦਰਖਤਾਂ ਨਾਲ ਟੰਗ ਲੈਂਦਾ ਅਤੇ ਖੁਦ ਨੂੰ ਗਾਇਕ ਵਜੋਂ ਦੇਖਦਾ। Surjit Patar ਹੋਣਾਂ ਦੀ ਪਤਨੀ ਦਾ ਨਾਮ ਭੁਪਿੰਦਰ ਕੌਰ ਹੈ। ਉਹ ਆਪਣੇ ਰਿਸ਼ਤੇ ਬਾਰੇ ਕਿੱਸਾ ਸੁਣਾਉਂਦਿਆਂ ਉਹਨਾਂ ਦੱਸਿਆ ਕਿ ਮੇਰੀਆਂ ਭੈਣਾਂ ਜਦੋਂ ਉਸ ਨੂੰ ਦੇਖਣ ਗਈਆਂ ਤਾਂ ਉਹਨਾਂ ਦੱਸਿਆ ਕਿ ਸਾਡਾ ਵੀਰ ਕਵੀ ਹੈ, ਉਸ ਨੂੰ ਤਗਮੇ ਮਿਲੇ ਹੋਏ ਹਨ। ਉਹਨਾਂ ਅੱਗੋਂ ਦੱਸਿਆ ਕਿ ਉਹਨਾਂ ਦੀ ਪਤਨੀ ਦੀਆਂ ਭੈਣਾਂ ਨੇ ਸੋਚਿਆ ਕਿ ਉਹ ਕਵੀ ਨੂੰ ਕੀ ਭੇਜਣ, ਤਾਂ ਉਹਨਾਂ ਨੇ ਇੱਕ ਕੈਸਟ ਵਿੱਚ ਭੁਪਿੰਦਰ, ਜੋ ਕਿ ਉਹਨਾਂ ਦੀ ਪਤਨੀ ਬਣਨ ਜਾ ਰਹੀ ਸੀ, ਦਾ ਗਾਇਆ ਸ਼ਬਦ ਰਿਕਾਰਡ ਕਰਕੇ ਭੇਜ ਦਿੱਤਾ। ਤੇ ਪਾਤਰ ਸਾਹਿਬ ਨੇ ਦੱਸਿਆ, ਮੇਰੀਆਂ ਭੈਣਾਂ ਨੇ ਮੈਨੂੰ ਆ ਕੇ ਸੁਣਾਇਆ ਤੇ ਮੈਂ ਕਿਹਾ ਕਿ ਮੈਨੂੰ ਆਵਾਜ਼ ਦਾ ਚਿਹਰਾ ਚੰਗਾ ਲੱਗਿਆ ਹੈ, ਪਰ ਮੈਂ ਉਹਦਾ ਚਿਹਰਾ ਵੀ ਦੇਖਣਾ ਚਾਹੁੰਦਾ। ਪਿਤਾ ਜੀ ਨੇ ਨਾਂਹ ਨੁੱਕਰ ਕੀਤੀ, ਪਰ ਭੈਣਾਂ ਨੇ ਪਿਤਾ ਜੀ ਨੂੰ ਕਿਹਾ ਕਿ ਹੁਣ ਜ਼ਮਾਨਾ ਬਦਲ ਗਿਆ ਹੈ, ਦੋਹਾਂ ਨੂੰ ਮਿਲਵਾ ਦਿਓ। ਫਿਰ ਅਸੀਂ ਮਿਲੇ ਤੇ ਵਿਆਹ ਹੋਇਆ। ਪਾਤਰ ਸਾਹਿਬ ਦੱਸਦੇ ਨੇ ਕਿ ਉਹਨਾਂ ਦੀ ਪਤਨੀ ਨੂੰ ਵੀ ਗਾਉਣ ਦਾ ਬਹੁਤ ਸ਼ੌਂਕ ਹੈ ਤੇ ਉਹਨਾਂ ਦੀ ਪਤਨੀ ਨੇ ਫਿਲਮੀ ਗੀਤਾਂ ਦੇ ਨਾਲ-ਨਾਲ ਉਹਨਾਂ ਦੀਆਂ ਗਜ਼ਲਾਂ ਵੀ ਗਾਈਆਂ ਸਨ ਤੇ ਉਹਨਾਂ ਦੀ ਪਤਨੀ ਦਾ ਉਹਨਾਂ ਦੀਆਂ ਗਜ਼ਲਾਂ ਗਾਉਣਾ ਉਹਨਾਂ ਦੀ ਸਾਂਝ ਨੂੰ ਇੱਕ ਹੋਰ ਪਰਤ ਬਣਾਉਂਦਾ ਹੈ। ਪਾਤਰ ਸਾਹਿਬ ਕਹਿੰਦੇ ਨੇ ਕਿ ਕਈ ਵਾਰ ਉਹਨਾਂ ਲਈ ਅਜਿਹਾ ਸਮਾਂ ਆਉਂਦਾ ਹੈ ਜਦੋਂ ਜ਼ਿਹਨ ਵਿੱਚ ਕੋਈ ਕਵਿਤਾ, ਕੋਈ ਨਜ਼ਮ ਨਹੀਂ ਉਤਰਦੀ। ਕਈ ਵਾਰ ਸਵੇਰੇ ਉੱਠਦਿਆਂ ਹੀ ਉਹ ਤਿੰਨ ਤਿੰਨ ਨਜ਼ਮਾਂ ਵੀ ਲਿਖ ਲੈਂਦੇ ਸਨ। ਉਹਨਾਂ ਦੱਸਿਆ ਕਿ ਕਈ ਵਾਰ ਕਿਸੇ ਵਿਸ਼ੇ ਤੇ ਲਿਖਣ ਦੀ ਲੋੜ ਹੋਵੇ ਤਾਂ ਲਿਖੀ ਵੀ ਜਾਂਦੀ ਹੈ, ਪਰ ਉਹ ਮਹਿਸੂਸ ਕਰਦੇ ਹਨ ਕਿ ਕਵਿਤਾ ਕਦੇ ਯੋਜਨਾ ਬਣਾ ਕੇ ਨਹੀਂ ਆਉਂਦੀ। ਅਸਲ ਗੱਲ ਇਹ ਹੈ ਕਿ ਕਵਿਤਾ ਤੁਹਾਨੂੰ ਘੇਰਦੀ ਹੈ। ਪਾਤਰ ਸਾਹਿਬ ਦੀ ਇੱਕ ਗਜ਼ਲ, ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਾਮਦਾਨ ਕੀ ਕਹਿਣਗੇ। ਇਹ ਗਜ਼ਲ ਉਹਨਾਂ ਦੇ ਜ਼ਿਹਨ ਵਿੱਚ ਕਿਵੇਂ ਉਤਰੀ, ਇਸ ਬਾਰੇ ਉਹਨਾਂ ਨੇ ਦੱਸਿਆ ਕਿ ਇਹ ਕਵਿਤਾ ਮੈਂ ਟੇਬਲ ਤੇ ਨਹੀਂ ਸੀ ਸ਼ੁਰੂ ਕੀਤੀ।
ਮੈਂ ਲੁਧਿਆਣੇ ਲੱਕੜ ਪੁਲ ਤੋਂ ਉਤਰਦਿਆਂ ਇੱਕ ਸ਼ਾਮ ਨੂੰ ਪੁਰਾਣੀ ਅਦਾਲਤ ਹੁੰਦੀ ਸੀ, ਵਕੀਲਾਂ ਦੇ ਖੋਖੇ ਹੁੰਦੇ ਸੀ ਤੇ ਮੈਨੂੰ ਮੂੰਹ ਹਨੇਰੇ ਵਿੱਚ ਖੜ੍ਹੇ ਦਰਖਤ ਦਿਸੇ। ਮੈਨੂੰ ਅਚਨਚੇਤ ਲੱਗਿਆ ਕਿ ਇਹ ਦਰਖਤ ਨਹੀਂ ਖੜ੍ਹੇ, ਇਹ ਤਾਂ ਲੋਕ ਖੜ੍ਹੇ ਹਨ ਜੋ ਇਨਸਾਫ ਲੈਣ ਆਏ ਸੀ। ਉਹਨਾਂ ਦੱਸਿਆ ਕਿ ਇਸ ਖਿਆਲ ਤੋਂ ਉਹਨਾਂ ਦੇ ਜ਼ਿਹਨ ਵਿੱਚ ਕੋਈ ਸਤਰਾਂ ਆਈਆਂ। ਇਸ ਅਦਾਲਤ ਵਿੱਚ ਬੰਦੇ ਬਿਰਖ ਹੋ ਗਏ ਫੈਸਲੇ ਸੁਣਦੇ ਸੁਣਦੇ। ਅੱਗੇ ਦੱਸਣ ਲੱਗੇ ਕਿ ਉਹ ਪੈਦਲ ਹੀ ਯੂਨੀਵਰਸਿਟੀ ਤੱਕ ਜਾਂਦੇ ਰਹੇ ਅਤੇ ਉਦੋਂ ਇਹ ਗਜ਼ਲ ਬਣੀ। ਪਾਤਰ ਨੇ ਦੱਸਿਆ ਕਿ ਜਦੋਂ ਉਹ ਬਹੁਤ ਸਮਾਂ ਕੁਝ ਨਹੀਂ ਲਿਖ ਪਾਉਂਦੇ ਤਾਂ ਉਹ ਅੰਗਰੇਜ਼ੀ ਵਿੱਚੋਂ ਕੁਝ ਰਚਨਾਵਾਂ, ਖਾਸ ਕਰਕੇ ਕਾਵਿਕ ਨਾਟਕਾਂ ਦਾ ਪੰਜਾਬੀ ਵਿੱਚ ਅਨੁਵਾਦ ਕਰਦੇ ਸਨ। ਇਹਦੇ ਨਾਲ ਮੈਂ ਖਾਲੀਪਣ ਵੀ ਭਰ ਲੈਂਦਾ ਹਾਂ ਤੇ ਮੇਰੇ ਲਈ ਉਹ ਆਪਣੇ ਆਪ ਨੂੰ ਭਾਸ਼ਾ ਨੂੰ ਅਮੀਰ ਬਣਾਉਣ ਦਾ ਤਰੀਕਾ ਵੀ ਹੈ। Surjit Patar ਦਾ ਜਨਮ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਹੋਇਆ ਸੀ। ਬੇਸ਼ੱਕ ਉਦੋਂ ਉਹ ਬਹੁਤ ਛੋਟੇ ਸਨ। ਫਿਰ ਉਹਨਾਂ ਨੇ ਆਪਣੀ ਸਮਝ ਵਿੱਚ 1966 ਵਿੱਚ ਭਾਸ਼ਾ ਦੇ ਆਧਾਰ ਤੇ ਹੋਈ ਪੰਜਾਬ ਦੀ ਵੰਡ ਦੇਖੀ, 1984 ਅਤੇ ਬਾਅਦ ਦੇ ਸਾਲਾਂ ਦਾ ਘਟਨਾਕ੍ਰਮ ਦੇਖਿਆ, ਪ੍ਰਵਾਸ ਦੀਆਂ ਲਹਿਰਾਂ, ਨਸ਼ਿਆਂ ਦੀ ਸਮੱਸਿਆ ਨਾਲ ਜੂਝਦਾ ਪੰਜਾਬ ਵੀ ਦੇਖਿਆ। ਉਹਨਾਂ ਨੇ ਦੱਸਿਆ ਕਿ ਆਪਣੀ ਧਰਤੀ ਤੇ ਜੋ ਹੁੰਦਾ ਹੈ ਉਸ ਦਾ ਕਵੀ ਤੇ ਅਸਰ ਪੈਂਦਾ ਹੈ। ਉਹ ਕਹਿੰਦੇ ਹਨ ਕਿ ਪੂਰੀ ਪੰਜਾਬ ਸਮੱਸਿਆ ਦੌਰਾਨ ਉਹ ਲਗਾਤਾਰ ਲਿਖਦੇ ਰਹੇ ਹਨ। ਪਾਤਰ ਸਾਹਿਬ ਲਿਖਦੇ ਨੇ, ਵਾਰਿਸ ਸ਼ਾਹ ਨੂੰ ਵੰਡਿਆ ਸੀ, ਹੁਣ ਸ਼ਿਵ ਕੁਮਾਰ ਦੀ ਵਾਰੀ ਹੈ। ਉਹ ਜ਼ਖਮ ਤੁਹਾਨੂੰ ਭੁੱਲ ਗਏ ਨੇ, ਨਵਿਆਂ ਦੀ ਫਿਰ ਤਿਆਰੀ ਹੈ। ਹਾਲਾਤਾਂ ਬਾਰੇ ਬੋਲਣ ਬਾਰੇ ਇੱਕ ਸਵਾਲ ਦੇ ਜਵਾਬ 'ਚ ਉਹਨਾਂ ਦੱਸਿਆ ਸੀ ਕਿ ਬੋਲਣ ਦਾ ਜਿੰਨਾ ਦਬਾਅ ਕਵੀ ਤੇ ਬਾਹਰੋਂ ਹੁੰਦਾ ਹੈ, ਓਨਾ ਹੀ ਉਸ ਦੇ ਅੰਦਰੋਂ ਵੀ ਹੁੰਦਾ ਹੈ। ਉਹਨਾਂ ਦੱਸਿਆ ਕਿ ਕਵੀ ਆਪਣੀ ਰਾਏ ਦਿੰਦਾ ਜ਼ਰੂਰ ਹੈ, ਪਰ ਕਈ ਵਾਰ ਉਹ ਪਰਤਾਂ ਵਿੱਚ ਹੁੰਦੀ ਹੈ। Surjit Patar ਨੇ ਆਪਣੇ ਜੀਵਨ ਵਿੱਚ ਦੇਸ਼ਾਂ ਵਿਦੇਸ਼ਾਂ ਦੇ ਦੌਰੇ ਕੀਤੇ ਸਨ ਅਤੇ ਆਪਣੀਆਂ ਲਿਖਤਾਂ ਪੇਸ਼ ਕੀਤੀਆਂ ਸੀ। ਪਾਤਰ ਸਾਹਿਬ ਕਹਿੰਦੇ ਹਨ ਕਿ ਉਹਨਾਂ ਦੇ ਸਫ਼ਰਨਾਮੇ ਸਿਰਫ ਉਹਨਾਂ ਦੇਸ਼ਾਂ ਦੇ ਲਿਖੇ ਜਿਨ੍ਹਾਂ ਦੀ ਭਾਸ਼ਾ ਉਸ ਨੂੰ ਸਮਝ ਨਹੀਂ ਆਉਂਦੀ ਸੀ। ਉਹਨਾਂ ਦੇਸ਼ਾਂ ਦੇ ਅਨੁਭਵ ਪਾਤਰ ਨੂੰ ਰਹੱਸਮਈ ਅਤੇ ਖੂਬਸੂਰਤ ਜਾਪੇ। ਉਹਨਾਂ ਨੇ ਕੋਲੰਬੀਆ ਦੌਰੇ ਦਾ ਜ਼ਿਕਰ ਕਰਦਿਆਂ ਦੱਸਿਆ ਸੀ ਕਿ ਉਹ ਹਰ ਸਾਲ ਕੌਮਾਂਤਰੀ ਕਵਿਤਾ ਮੇਲਾ ਕਰਵਾਇਆ ਜਾਂਦਾ ਹੈ, ਜਿੱਥੇ ਭਾਰਤ ਤੋਂ ਵੀ ਕੋਈ ਨਾ ਕੋਈ ਕਵੀ ਜਾਂਦਾ ਹੈ। ਪਾਤਰ ਸਾਹਿਬ ਦੱਸਦੇ ਹਨ ਕਿ ਜਦੋਂ ਉਹ ਕੋਲੰਬੀਆ ਗਏ ਤਾਂ ਉਹਨਾਂ ਨੇ 20 ਕਵਿਤਾਵਾਂ ਅੰਗਰੇਜ਼ੀ ਵਿੱਚ ਭੇਜੀਆਂ, ਜਿਨ੍ਹਾਂ ਦਾ ਉਹਨਾਂ ਨੇ ਸਪੈਨਿਸ਼ ਭਾਸ਼ਾ ਵਿੱਚ ਤਰਜਮਾ ਵੀ ਕੀਤਾ ਸੀ। ਪਾਤਰ ਸਾਹਿਬ ਦੱਸਦੇ ਨੇ ਕਿ ਬੜਾ ਜਾਦੂਮਈ ਅਨੁਭਵ ਹੁੰਦਾ ਹੈ। ਅਸੀਂ ਆਪਣੀ ਭਾਸ਼ਾ ਵਿੱਚ ਕਵਿਤਾ ਪੜ੍ਹਦੇ ਹਾਂ, ਲੋਕ ਤੁਹਾਡੇ ਵੱਲ ਦੇਖਦੇ ਹਨ, ਸਿਰਫ ਤੁਹਾਡੀ ਆਵਾਜ਼ ਸੁਣਦੇ ਹਨ, ਪਰ ਜਦੋਂ ਅਨੁਵਾਦ ਉੱਥੋਂ ਦੇ ਸਰੋਤਿਆਂ ਦੀ ਭਾਸ਼ਾ ਵਿੱਚ ਅਨੁਵਾਦ ਕਰਕੇ ਪੜ੍ਹਦਾ ਹੈ ਤਾਂ ਉਹਨਾਂ ਨੂੰ ਲਈ ਜਾਦੂ ਖੁੱਲ੍ਹਦਾ ਹੈ। ਇੱਕਦਮ ਉਹਨਾਂ ਦੇ ਚਿਹਰਿਆਂ ਤੇ ਭਾਵ ਆਉਣ ਲੱਗਦੇ ਹਨ। ਇਹ ਦੇਖਣਾ ਆਪਣੇ ਆਪ ਵਿੱਚ ਕਮਾਲ ਦਾ ਅਨੁਭਵ ਹੈ। ਉੱਥੇ ਪੜ੍ਹੀ ਆਪਣੀ ਇੱਕ ਕਵਿਤਾ ਕੁਝ ਇਸ ਤਰ੍ਹਾਂ ਪਾਤਰ ਸਾਹਿਬ ਸੁਣਾਉਂਦੇ ਹਨ। ਮੇਰੀ ਮਾਂ ਨੂੰ ਮੇਰੀ ਕਵਿਤਾ ਸਮਝ ਨਹੀਂ ਆਈ, ਭਾਵੇਂ ਮੇਰੀ ਮਾਂ ਬੋਲੀ ਵਿੱਚ ਲਿਖੀ ਹੋਈ ਸੀ।
ਉਹ ਤਾਂ ਕੇਵਲ ਇੰਨਾ ਸਮਝੀ ਪੁੱਤ ਦੀ ਰੂਹ ਨੂੰ ਦੁੱਖ ਹੈ ਕੋਈ, ਪਰ ਇਸ ਦਾ ਦੁੱਖ ਮੇਰੇ ਹੁੰਦਿਆਂ ਆਇਆ ਕਿੱਥੋਂ? ਨੀਝ ਲਗਾ ਕੇ ਦੇਖੀ ਮੇਰੀ ਅਨਪੜ੍ਹ ਮਾਂ ਨੇ ਮੇਰੀ ਕਵਿਤਾ। ਦੇਖੋ ਲੋਕੋ, ਕੁੱਖੋਂ ਜਾਏ ਮਾਂ ਨੂੰ ਛੱਡ ਕੇ ਦੁੱਖ ਕਾਗਜ਼ਾਂ ਨੂੰ ਦੱਸਦੇ ਨੇ। ਮੇਰੀ ਮਾਂ ਕਾਗਜ਼ ਚੁੱਕ ਸੀਨੇ ਨੂੰ ਲਾਇਆ, ਖਬਰੇ ਏਦਾਂ ਹੀ ਕੁਝ ਮੇਰੇ ਨੇੜੇ ਹੋਵੇ ਮੇਰਾ ਜਾਇਆ। ਅੱਗੇ ਪਾਤਰ ਸਾਹਿਬ ਦੱਸਦੇ ਨੇ ਕਿ ਉਹਨਾਂ ਨੇ ਇਹ ਕਵਿਤਾ ਪੜ੍ਹਨ ਤੋਂ ਬਾਅਦ ਇਸ ਦਾ ਸਪੈਨਿਸ਼ ਅਨੁਵਾਦ ਹੋਇਆ ਸੀ। ਫਿਰ ਉਹਨਾਂ ਨੂੰ ਉੱਥੋਂ ਬਹੁਤ ਸਾਰੇ ਬੱਚੇ ਮਿਲੇ ਜਿਨ੍ਹਾਂ ਨੇ ਉਹਨਾਂ ਨੂੰ ਪੰਜਾਬੀ ਵਿੱਚ ਇਹ ਕਵਿਤਾ ਉਹਨਾਂ ਲਈ ਲਿਖ ਕੇ ਦੇਣ ਲਈ ਕਿਹਾ। ਪਾਤਰ ਸਾਹਿਬ ਬਾਰੇ ਅੱਜ ਦੀ ਵੀਡੀਓ 'ਚ ਇੰਨਾ ਹੀ। ਅਗਲੀ ਵੀਡੀਓ 'ਚ ਫੇਰ ਪਾਤਰ ਸਾਹਿਬ ਬਾਰੇ ਕੁਝ ਹੋਰ ਗੱਲਾਂ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਇਜਾਜ਼ਤ ਦਿਓ ਤੇ ਦੇਖਦੇ ਰਹੋ Punjabi Sahit। ਸਤਿ ਸ਼੍ਰੀ ਅਕਾਲ।